ਅਸੀਂ ਨਹੀਂ ਬਣਾਉਣਾ ਚਾਹੁੰਦੇ। ਸਾਡੇ ਕੋਲੇ ਇੱਥੇ ਆਵੇ ਜਿਹੜਾ ਇੱਥੋਂ ਦਾ ਕੈਂਡੀਡੇਟ ਹੰਸਰਾਜ ਹੰਸ ਹੈ, ਇੱਥੇ ਆਵੇ, ਜਵਾਬ ਦੇਵੇ ਗੱਲ ਦਾ। ਸਾਡਾ ਕੀ ਕਸੂਰ ਹੈ? ਅਸੀਂ ਮੰਗਦੇ ਕੀ ਹੈ? ਅਸੀਂ ਚਾਹੁੰਦੇ ਕੀ ਹੈ? ਆ ਕੇ ਸਾਡੇ ਨਾਲ ਗੱਲ ਕਰੇ ਇੱਥੇ। ਅੱਜ ਲੋਕਾਂ ਤੋਂ ਡਰ ਲੱਗਦਾ ਹੈ। ਅੱਜ ਤੁਹਾਡਾ ਮੂਹਰੇ ਓਟ ਆਸਰਾ ਲਿਆ ਜਾ ਰਿਹਾ ਹੈ ਵੀ ਇਹਨਾਂ ਨੂੰ ਧੱਕੇ ਮਾਰੋ ਤੇ ਪਰੇ ਸਿੱਟੋ। ਫਿਰ ਭਰਾਵੋ, ਜੇ ਤੁਸੀਂ ਧੱਕੇ ਮਾਰਨੇ ਆ ਮਾਰ ਲਓ, ਉੱਥੇ ਮਾਰਤੇ ਸਾਡੇ ਨੌਜਵਾਨ ਇੱਕ ਅੱਧਾ, ਸਾਨੂੰ ਇੱਥੇ ਮਾਰ ਦਿਓਗੇ, ਫਿਰ ਜਿਹੜਾ ਖਮਿਆਜਾ ਭੁਗਤਣਾ ਔਖਾ ਹੋ ਜੂ। ਸੋ ਆਪਾਂ ਮੇਰਾ ਕਿਸਾਨ ਭਰਾਵਾਂ ਨੂੰ, ਸਾਡਿਆਂ ਨੂੰ, ਸਾਰਿਆਂ ਨੂੰ ਬੇਨਤੀ ਹੈ, ਆਪਾਂ ਆਪਦਾ ਸ਼ਾਂਤਮਈ ਪ੍ਰੋਟੈਸਟ ਰੱਖਣਾ ਹੈ। ਉੱਥੇ ਵੀ ਆਪਾਂ ਇਸੇ ਤਰ੍ਹਾਂ ਲੜੇ ਆ, ਇਹਨਾਂ ਨੇ ਗੋਲੀਆਂ ਮਾਰੀਆਂ, ਆਪਾਂ ਸਬਰ ਨਾਲ ਜਰਿਆ ਇਹਨਾਂ ਦਾ ਜ਼ਬਰ। ਤੇ ਹੁਣ ਜਿਹੜੇ ਰਿਜ਼ਲਟ ਆ ਰਹੇ ਆ ਉਹ ਇਹਨਾਂ ਦੇ ਸਾਹਮਣੇ ਹੈ, ਤੇ ਆਉਣ ਵਾਲੇ ਹਲੇ ਦੋ ਮਹੀਨੇ ਇਲੈਕਸ਼ਨ ਦੇ ਵਿੱਚ ਹੈ, ਉਹ ਵੀ ਇਹਨਾਂ ਦੇ ਸਾਹਮਣੇ ਹੈ। ਕੋਈ ਗੱਲ ਨਹੀਂ, ਅੰਦਰ ਵੜ ਗਿਆ, ਉੱਥੇ ਖੜ ਕੇ ਕੋਈ ਗੱਲ ਨਹੀਂ ਹੋਣੀ। ਅਸੀਂ ਇੱਥੇ ਬੈਠੇ ਹਾਂ, ਹੁਣ ਫਿਰ ਬਾਹਰ ਤੱਕ ਕੱਢਣਾ ਪਊਗਾ। ਫਿਰ ਆਏ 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 ਹੱਲ ਹੋ ਜੂ ਜਿਵੇਂ ਤੁਸੀਂ ਕਰ ਰਹੇ ਹੋ। ਹਾਂ, ਜ਼ਿੰਮੇਵਾਰ ਅਧਿਕਾਰੀ ਹੋਣ ਤੇ ਇੱਥੋਂ ਕੱਢ ਲਓਗੇ, ਇੱਥੋਂ ਕੱਢ ਲਓਗੇ, ਫਿਰ ਪਿੰਡਾਂ 'ਚ ਨਹੀਂ ਆਉਣਾ। ਪਿੰਡਾਂ 'ਚ ਤਾਂ ਆਊਗਾ, ਪਿੰਡਾਂ 'ਚ ਤਾਂ ਤੂੰ ਵੱਡੀ ਫੋਰਸ ਹੋਊਗੀ। ਅੱਜ ਤਾਂ ਹਰੇਕ ਪਿੰਡ 'ਚੋਂ ਕੋਈ ਦੋ ਦੋ ਬੰਦੇ, ਚਾਰ ਚਾਰ ਆਏ ਐ, ਫਿਰ ਤਾਂ ਬੀਬੀਆਂ ਵੀ ਹੋਣਗੀਆਂ, ਫਿਰ ਤਾਂ ਬੱਚੇ ਵੀ ਹੋਣਗੇ, ਫਿਰ ਤਾਂ ਜਿਹੜੇ ਆਮ ਲੋਕ ਸਾਰੇ ਹੋਣਗੇ। ਫਿਰ ਪਿੰਡਾਂ 'ਚ ਕੀ ਕਰੋਗੇ?